ਰੱਬ ਤੇਰੀ ਵੱਡੀ ਵੱਡੀ ਉਮਰ ਕਰੇ ਮੇਰੀ ਉਮਰ ਵੀ ਰੱਬ ਤੈਨੂੰ ਲਾ ਲਾ।
ਪੁੱਠਾ ਕਰ ਲੈ ਗੁੱਟ ਹੁਣ। ਹਮ, ਹੁਣ ਗੰਢ ਦੱਸ ਦੇ ਕਿੱਦਾਂ ਤੈਨੂੰ ਫੁੱਲ ਵਾਲੀ।
ਫੁੱਲ ਵਾਲੀ ਭੈਣੇ ਦੇਖ ਲੈ।
ਫੁੱਲ ਵਾਲੀ ਨੀ ਦੇਣੀ ਗੋਲ ਗੰਢ ਮਾਰ।
ਫੇਰ ਖੁੱਲਣੀ ਕਈ ਵਾਰੀ
ਖੋਲਣੀ ਨਹੀਂ ਆਪਾਂ ਪੱਕੀ ਕਰਦੇ
ਮਤਲਬ ਕਹਿਣ ਦਾ ਮਤਲਬ ਕਈ ਵਾਰੀ ਟਾਈਟ ਹੋ ਜਾਂਦਾ ਧਾਗਾ ਪਰ ਖੁੱਲਣੀ ਆ ਪਰ ਮੈਂ ਜੇ ਗੰਢ ਦੇਤੀ ਖੁੱਲਣੀ ਨਹੀਂ ਇਹ।
ਕੋਈ ਨੀ।
ਦੱਦ ਕਿੱਦਾਂ ਜਰਾ
ਬਾ ਬੰਦ ਕਰ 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 ਦੇ ਨੂੰ ਆਪਾਂ ਕਿਹੜਾ ਖੋਲਣੀ ਹਾਂ ਡਬਲ ਕਰ ਦੇ ਨੂੰ ਵੀ ਉਹ ਨਾ ਹੋਵੇ।
ਓਕੇ। ਨਾ ਨਾ ਇਹਨੂੰ ਮੈਂ ਇੱਦਾਂ ਮਾਰ ਦਿੰਦਾ ਬੜਾ ਵੱਡਾ ਧਾਗਾ।
ਬਸ ਐ ਵੀ ਭੈਣੇ ਹੁਣ ਇੱਕ ਕਮੀ ਹੋ ਰਹੀ ਆ ਮੈਨੂੰ ਮਹਿਸੂਸ।
ਮਾੜਾ ਮੋਟਾ ਬੋਲੋ ਵੀ ਮੇਰੇ ਕੋਲ ਕਿਤੇ ਗੁੰਗੇ ਹੋ ਗਏ ਤੁਸੀਂ।
ਉਹ ਯਾਰ ਤੂੰ ਗਾਣੇ ਗਾ ਤੂੰ।
ਹੁਣ ਭੈਣੇ ਉਦੋਂ ਜਦੋਂ ਆਪਾਂ ਪਹਿ- ਆਪਾਂ ਪਹਿਲਾਂ ਬੰਨੀ ਸੀਗੀ।
ਭਈਆ ਮੇਰੀ ਰਾਤੀ ਕਾ ਪਿਆਰ ਤੂੰ ਨਿਭਾਣਾ।
ਜ਼ਰੂਰ ਭੈਣੇ ਲੈ ਭਰਾ ਦਾ ਵੈਸੇ।
ਉਹ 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 ਰਹਿ ਗਿਆ ਯਾਰ ਉਹ ਟਿੱਕਾ ਹੈ ਨਹੀਂ ਗਾ ਤੁਹਾਡੇ ਕੋਲ।
ਮੇਰੇ ਭਰਾ ਨੂੰ ਕੀ ਸੱਦਣਾ ਉਹਦੇ ਦੋਸਤ ਮੈਂ ਉਹ
ਤੂੰ ਟਿੱਕਾ ਚੱਕੀ ਤਾਂ ਫਿਰਦਾ ਸੀਗਾ ਹੁਣ।
ਲੈ, ਕਿਹੜਾ ਟਿੱਕਾ?
ਫਿਰ ਕੀ ਸੱਦਦਾ।
ਉਹ ਰੰਗ ਆ ਜਿਹੜਾ ਸ- ਸੰਧੂਰ ਵਾਲਾ ਲਾਉਂਦੇ ਇਹਦੇ ਸੰਧੂਰ ਭਰਨ
ਅੱਛਾ।
ਅੱਛਾ ਮੰਮਾ ਉਹ ਕਹਿੰਦੀ ਮੇਰੇ ਫਰੈਂਡ ਨੇ ਰੋਟੀ ਖਾਣੀ ਮੈਂ ਕਿਹਾ ਮੈਂ ਉੱਥੇ ਰੱਖ ਲਓ ਭਾਜੀ ਮੈਂ ਕਿੰਨੇ ਕੁ ਟਾਈਮ ਵੇਟ ਕਰੀ ਜਾਊਂ ਕਿੰਨਾ ਟਾਈਮ ਹੋ ਗਿਆ ਦੇਖੋ ਦਸ ਵੱਜ ਗਏ।
ਲੈ ਬਈ। ਹਾਂ। ਅਸੀਂ ਚਾਕਲੇਟੀਆਂ ਖਾਂਦੇ
ਮੈਂ ਦੱਸ ਇੱਥੋਂ ਲੈ ਕੇ ਜਾਊਂਗੀ ਅੱਜ
ਲੈ ਭੈਣ ਤੂੰ ਵੀ ਖਾ ਲਾ। ਵੱਡੀ ਭੈਣ ਨੂੰ ਵੀ ਖਵਾ ਦੇ ਸਿੱਧੀ ਗੱਲ।
ਖਵਾਉਣੇ ਆ ਜਾਓ।
ਬੰਨ ਲਾ ਰੱਖੜੀ ਪਹਿਲਾਂ ਬਾਅਦ ਚ ਮੈਂ ਹੀ ਖਤਮ ਕਰ ਦੂੰ।
ਮੈਂ ਚਟਨੀ ਬਣਾਈ ਆ ਪੁਦੀਨੇ ਦੀ ਆ ਦਹੀਂ ਬਣਾਇਆ।
ਦੂਜੇ ਗੁੱਟ ਤੇ ਬੰਨਣੇ ਕਿ ਨਹੀਂ? ਕੁਲਦੀਪ
ਹੂੰ ਦੂਜੇ ਤੇ।
ਦੋਵੇਂ ਰੱਖੜੀਆਂ ਇੱਕੇ ਗੁੱਟ ਤੇ ਬੰਨਣੀਆਂ ਕਿ ਅਲੱਗ-ਅਲੱਗ ਤੇ?
ਨਹੀਂ ਨਹੀਂ ਇੱਕ ਤੇ ਬਣਾਣੀ ਆ ਦੋਵਾਂ
ਦਾ ਹੱਥ ਕਰ ਪੁੱਠਾ।
ਵਿੱਚ
ਪੁਰਾਣਾ ਕਬਰ ਇਹਨੂੰ।
ਹੂੰ।
ਉਹ ਪਾਪਾ ਦੇ ਸਬਜ਼ੀ ਬਣਾਉਣ ਲੱਗੀ ਮੁਝੇ ਧੁੱਪੇ।
ਹੈਲੋ ਭੈਣੇ ਇੱਧਰ ਵੀ ਝਾਕ ਲਾ ਇਹਨੂੰ ਵੱਡੀ ਨੂੰ ਹਾਂ।
ਸਾ
ਕੀ ਹੋਇਆ ਦੱਸੋ ਕਾਹਤੇ ਹੱਸੇ ਦੋਨੇ ਜਣੇ?
ਕੈਮਰਾਮੈਨ ਕਹਿੰਦਾ ਕਹਿੰਦਾ ਭੈਣ ਇੱਧਰ ਵੀ ਦੇਖ ਲੈ ਹੈ। ਇਹਨੇ ਇਹ ਬੜੇ ਐਕਸ਼ਨ ਦੇ ਨਾਲ ਮੂੰਹ ਘੁਮਾਇਆ।
Happy birthday to you.
ਕਿੱਧਰਲੀ
ਮੈਨੂੰ ਲੱਗਦੀ ਇਹ ਤਾਂ ਮੈਨੂੰ ਆਈਸਕ੍ਰੀਮ ਲੱਗਦੀ।
ਚਾਕਲੇਟ ਆ।
ਭੈਣੇ ਤੇਰਾ ਬਹੁਤ ਬਹੁਤ ਧੰਨਵਾਦ।
ਸਾਰੇ ਬੰਨੇ ਨੇ ਲਿਆ ਦੀਆਂ ਚਾਕਲੇਟਾਂ ਜਿਹੜਾ ਦਿਲ ਕਰਦਾ ਖਾ ਸਕਦਾ।
ਹਾਂਜੀ।
ਲੈ ਵੀ ਜੋ ਤੂੰ ਮੈਨੂੰ ਹੁਕਮ ਦਿੱਤਾ ਸੀ ਆਪਾਂ ਤੇਰਾ ਹੁਕਮ ਨਿਭਾਤਾ। ਬਾਈ ਦੇ ਰੱਖੜੀ ਬੰਨਤੀ ਆ।
ਹੈਪੀ ਦੀਵਾਲੀ.
ਹਾਂ। ਹੁਣ ਲੋਹੜੀ ਵਿਸਾਖੀ ਸਾਰਾ ਕੁਝ ਕਹਿ ਦੇ ਇਕੱਠਾ ਹੀ।
Advance.